ਜੀ ਮੈਂ ਕਰਮਜੀਤ ਸਿੰਘ ਮੈਂ ਰਾਤ ਉੱਤੇ ਸੁੱਤਾ ਸੀ ਤੇ ਕੋਈ ਰਾਤ 1:30 ਵਜੇ ਦੇ ਕਰੀਬ 6-7 ਬੰਦੇ ਹਥਿਆਰ ਲੈ ਕੇ ਸਭ ਮੇਰੇ ਬਜ਼ੁਰਗ ਨੂੰ ਤੇ ਮੇਰੀ ਵਾਈਫ ਨੂੰ ਲੁੱਟਖੋ ਦਾ ਅੰਜਾਮ ਦਿੱਤਾ ਤੇ ਲੁੱਟਣ ਤੋਂ ਬਾਅਦ ਹੋਰ ਮੰਗ ਕੀਤੀ ਨਾ ਮੰਗ ਪੂਰੀ ਕਰਨ ਤੇ ਮੇਰੀ ਵਾਈਫ ਤੇ ਉਹਨਾਂ ਨੇ ਹਮਲਾ ਕੀਤਾ ਲੱਤ ਟੁੱਟ ਗਈ ਬਾਹ ਦੇ ਕੋਈ ਹੱਡੀ ਟੁੱਟ ਗਈ ਉਹਨ ਵੇਵਰ ਹਸਪੀਟਲ ਐਡਮਿਟ ਨੇ ਕਿ ਮੈਂ ਪੁਲਿਸ ਕੋਲ ਰਹੀ ਮੰਗ ਚਾਉਣਾ ਕਿ ਸਾਨੂੰ ਇਨਸਾਫ ਦੀ ਮੰਗ ਕਿੱਥਾ ਜਾਓ ਰਾਤ ਕਿੰਨੇ ਵਜੇ ਕੀਤੇ ਨੇ ਆਏ ਰਾਤ 1 ਵਜੇ ਆਏ ਆ ਤੇ 2 ਵਜੇ ਗਏ 1 ਘੰਟਾ ਪੂਰਾ ਉਹ ਕੀ ਕੀ ਲੈ ਗਏ ਨੇ ਕੁਝ ਅੰਦਾਜ਼ਾ ਅੰਦਾਜ਼ਾ 2 ਖੂਨ ਲੈ ਗਏ ਆ ਜੀ 4-5000 ਦੀ ਨਕਦੀ ਲੈ ਗਏ ਤੇ ਮੇਰੀ ਵਾਈਫ ਦੀਆਂ ਤੇ ਮੇਰੀ ਮਦਰ ਦੀਆਂ ਵਾਲੀਆਂ ਲੈ ਗਏ ਕਿੰਨੇ ਕਿੰਨੇ ਗ੍ਰਾਮ ਦੀਆਂ ਜਾਂ ਟੋੜੀ ਦੀਆਂ ਲਗਭਗ 4-5 ਗ੍ਰਾਮ ਦੀਆਂ ਹੋਣਗੀਆਂ ਦੋਨੋਂ ਉਹਦੇ ਰਿਆਲੇ ਕੋਲ ਕਿਸ ਤਰ੍ਹਾਂ ਦੇ ਇਤਿਹਾਸ ਸੀ? ਡਟੇਰਿਆਂ ਦੇ ਕੋਲ ਇੱਕ ਕੋਲ ਰਿਵਾਲਵਰ ਸੀ ਤੇ ਬਾਕੀਆਂ ਕੋਲ ਕੁਝ ਨਰਾਕ ਕੁਝ ਬੇਸਬਾਲ ਤੇ ਇੰਦਾ ਨੇ ਇਤਿਹਾਸ ਸੀ। ਅੱਜ ਸੁਭੀਰ ਘਰ ਕੀ ਕਰਨਾ ਵਾਪਰੀ ਦਾ ਤੀ? ਤੇ ਮੇਰੀ ਆਵਾਜ਼ਾਂ ਲਾ ਗਏ ਨੇ ਤੇ ਤੀਦੀ ਲਾ ਗਏ ਨੇ ਤੇ 6 ਬੰਦੇ ਆਣਾ। ਤੇ ਬੱਸ ਤੇ ਜਿਹੜੀ ਉਹ ਬੰਦੇ ਸੀਗੇ ਉਹਨਾਂ ਦੇ ਮੂੰਹ ਬੰਨੇ ਸੀਗੇ। ਹਾਂ ਮੂੰਹ ਬੰਨੇ ਹਾੜਾ। ਅੱਖਾਂ ਇਹ ਦਾ ਮਾਰਕਟਾਈ ਵੀ ਕਰਕੇ ਗਏ ਆ ਹਾਂਜੀ ਤੇਰੇ ਨਾਲ ਮਾਰਕਟਾਈ ਕਰਕੇ ਗਏ ਤੇ ਮੇਰੇ ਨੂਨ ਆ ਮਾਰਿਆ ਸੀ ਨੂਨ ਨੂੰ ਮਾਰਿਆ ਤੇ ਨਾਏ ਮੇਰੇ ਪੋਤਰੇ ਨੂੰ ਮਾਰਿਆ ਤੇ ਉਹ ਨੰਦਰ ਉਹ ਬਣਾ ਕੇ ਹੰਦੇ ਉਹ ਚਾ ਬੂਆ ਮਾਰ ਲਿਆ ਸੀ ਤੇ ਮੈਂ ਸਾਨੂੰ ਉਹ ਤੇ ਅੰਦਰ ਦੇਖਿਆ ਗਾ ਗਾਂਕਣ ਨੂੰ ਵੀ ਤੇ ਸਾਨੂੰ ਸਾਰਿਆਂ ਨੂੰ ਅੰਦਰ ਦੇਖਿਆ ਖਾਣਾ ਤੇ ਇਹਨਾਂ ਨੂੰ ਦੋ ਮਾ ਪੋਤਰਾਂ ਨਾਲੇ ਹੰਦੇ ਅੰਦਰ ਨੂੰ ਮਾਰਿਆ ਤੇ ਨਾਏ ਵਕਦੇ ਹੰਦੇ ਨਾਲੇ ਮਕਾਂਦੇ ਹੰਦੇ ਨਾਲੇ ਕਰਦੇ ਆ ਮਾਰਦੇ ਹਣ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਪੁਲਿਸ ਤੋਂ ਕੀ ਮੰਗ ਕਰਦੇ ਆ ਇਹ ਬਟਰੇ ਮੰਗ ਕਰਨੇ ਹੋ ਸਾਨੂੰ ਕੀ ਕਰ ਸਕਨੇ ਆ ਹੈ ਗਾਂਕਾਂ ਨੂੰ ਮੇ ਤਾਂ ਸਾਨੂੰ ਸਾਰਿਆਂ ਨੂੰ ਦੱਗੇ ਖਾਣਾ ਤੇ ਇਹਨਾਂ ਨੂੰ ਧੂਆ ਮਾਰ ਪਟੜਾਂ ਲਾਗੇ ਹੱਦ ਤੰਦ ਧੂਆਂ ਨੂੰ ਮਾਰਿਆ ਤੇ ਨਾਏ ਵਕਦੇ ਹੰਦ ਨਾਲੇ ਮਕਾਂਦੇ ਹੰਦ ਨਾਲੇ ਕਰਦੇ ਆ ਮਾਰਦੇ ਹਣ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਪੁਲਿਸ ਤੋਂ ਕੀ ਮੰਗ ਕਰਦੇ ਆ ਇਹ ਹੋ ਗੋਤਰਾ ਹੀ ਮੰਗ ਕਰਨੇ ਹੋਣਾ ਸਾਨੂੰ ਕੀ ਕਰ ਸਕਨੇ ਆਂ ਹੈ